ਇੱਥੋਂ ਦੇਖ ਲੈ ਯਾਰ, ਆ ਤੈਨੂੰ ਮੈਂ ਸਾਹਮਣੇ ਦਿਖਾ ਰਿਹਾ, ਇਹਨੂੰ ਕੈਮਰਾਮੈਨ ਮਾਰ ਰਿਹਾ ਯਾਰ। ਉਹ ਪਾਕਿਸਤਾਨ ਦੇ ਦਰਖਤ ਆ ਨਾ ਅਗਲੇ ਯਾਰ, ਆ ਆਪਣੇ ਆ, ਹੈ ਕੋਈ ਫਰਕ?
ਜੀ।
ਇਹ ਤਾਂ ਬਸ ਆਪਾਂ ਹੀ ਆ ਜਿਹੜੇ ਲੀਡਰਾਂ ਨੇ ਸਰਹੱਦਾਂ ਬਣਾਤੀਆਂ ਹਨਾ।
ਬਿਲਕੁਲ ਬਿਲਕੁਲ।
ਵੀਡੀਓ ਕਾਫੀ ਪਾਈ ਜਾਂਦੀਆਂ ਕਿ ਇਹ ਪੰਜਾਬ ਦਾ ਪਹਿਲਾ ਪਿੰਡ ਨੌਸ਼ਹਿਰਾ ਢਾਲਾ, ਪਢਾਣੇ ਤੋਂ ਗੁਰਦੁਆਰਾ ਸਾਹਿਬ ਸਭ ਕੁਝ ਦਿਖਦਾ। ਇਹ ਪਿੰਡ ਪਢਾਣਾ ਜੀ।
ਜੀ।
ਲਾਹੌਰ ਜ਼ਿਲ੍ਹੇ ਦਾ ਪਿੰਡ ਪਢਾਣਾ।
ਕੀ ਹਾਲਾਤ ਹੈ ਇਸ ਏਰੀਆ ਦੇ ਵਿੱਚ? ਆਪਾਂ ਬਿਲਕੁਲ ਜ਼ੀਰੋ ਲਾਈਨ ਤੇ ਖੜੇ ਹਾਂ। ਜਿਵੇਂ ਪ੍ਰਚਾਰ ਇਹ ਹੋ ਰਿਹਾ ਕਿ ਜੰਗ ਲੱਗ ਸਕਦੀ ਹੈ, ਐਲਾਨ ਹੋ ਗਿਆ, ਮੌਕ ਡਰਿੱਲ ਦੀ ਗੱਲ ਹੋਵੇ, ਬਲੈਕ ਆਊਟ ਦੀ ਗੱਲ ਹੋਵੇ।
ਖੇਤੀਬਾੜੀ ਕਰ ਰਹੇ ਆ, ਨਾ ਕੋਈ ਸਾਨੂੰ ਰੋਕਿਆ ਟੋਕਿਆ ਇੱਥੇ। ਹਾਂ, ਬਲੈਕ ਆਊਟ ਤਾਂ ਮੈਂ ਤੁਹਾਡੇ ਤੋਂ ਸੁਣਿਆ ਬਲੈਕ ਆਊਟ ਹੋ ਰਿਹਾ ਹਨਾ, ਵੀ ਇੱਥੇ ਕੋਈ ਇਨਫੋਰਮੇਸ਼ਨ ਨਹੀਂ ਗੀ ਇਹੋ ਜਿਹੀ।
ਪੂਰੇ ਦਿਨ ਦੇ ਵਿੱਚ ਕਿਸੇ ਨੇ ਕੰਮ ਕਰਨਾ, ਤੂੜੀ ਬਣਾਉਣੀ ਹੈ, ਉਹ ਪਰਮਿਸ਼ਨ ਲੈਣੀ ਪੈਂਦੀ ਹੈ ਜਾਂ ਪਰਮਿਸ਼ਨ ਲੈ ਬਿਨਾਂ ਵੀ ਤੁਸੀਂ ਜਾ ਸਕਦੇ?
ਨਹੀਂ ਨਹੀਂ, ਪਰਮਿਸ਼ਨ ਤਾਂ ਲੈਣੀ ਪੈਂਦੀ ਹੈ ਨਾ, ਗੇਟ ਪਾਸ ਬਣੇ ਪਏ ਆ। ਤੇ ਜਿਹਦਾ ਗੇਟ ਪਾਸ ਨਹੀਂ, ਉਹਨੂੰ ਆਧਾਰ ਕਾਰਡ ਤੇ, ਲੇਬਰ ਨੂੰ ਆਪਾਂ ਆਧਾਰ ਕਾਰਡ ਤੇ ਦਿਖਾ ਕੇ ਵਿੱਚ ਮਤਲਬ ਕਿ ਸ਼ੋਅ ਐਜ਼ ਅ ਲੇਬਰ ਖੜ ਸਕਦੇ ਆ। ਤੇ ਆ ਵੀ ਆਪਣੀਆਂ ਤੋਪਾਂ, ਇੰਨੇ ਟੈਂਕ ਆ, ਆ ਵਾ ਕੁਝ ਆ, ਬਸ ਵੀ ਇੱਥੇ ਤਾਂ ਕੁਝ ਵੀ ਨਹੀਂ ਦੇਖਿਆ ਅਸੀਂ ਅਜੇ ਤੱਕ।
ਅਸੀਂ ਤੇ ਇੱਥੇ ਕੁਝ ਵੀ ਨਹੀਂ ਜੇ ਦੇਖਿਆ।
ਪਰ ਤੁਸੀਂ ਇੱਥੇ ਕੁਝ ਵੀ ਨਹੀਂ ਦੇਖਿਆ?
ਅਸੀਂ ਨੀ ਇੱਥੇ ਕੁਝ ਵੀ ਦੇਖਿਆ ਜੀ। ਨਾਰਮਲ ਆ, ਜਿਵੇਂ ਪਹਿਲਾਂ ਸੀ ਉਦਾਂ ਹੀ ਅਸੀਂ ਆ ਖੇਤ ਵਾਹੁੰਦੇ ਤੁਹਾਡੇ ਸਾਹਮਣੇ ਆਪਣੇ ਨਾਰਮਲ ਕੰਮ ਕਰਦੇ।
ਪਨੀਰੀ ਬੀਜਣ ਦਾ, ਆਪਣਾ ਝੋਨੇ ਲਾਉਣ ਦੀ ਤਿਆਰੀ 'ਚ ਆ ਜੀ ਅਸੀਂ। ਗੁਜਰਾਤ ਵਾਲੇ ਉਹ ਬੰਦਰਗਾਹ ਸਾਰੀਆਂ ਚੱਲ ਰਹੀਆਂ। ਜਦੋਂ ਕਿਤੇ ਇਸ ਗੇਟ ਆ ਵਾਹਗਾ ਬਾਰਡਰ ਖੁੱਲਣ ਦਾ ਨਾਂ ਆਉਂਦਾ, ਜ਼ਿਕਰ ਆਉਂਦਾ, ਉਦੋਂ ਹੀ ਇਹਨਾਂ ਦਾ ਕੋਈ ਨਾ ਕੋਈ ਅਟੈਕ ਹੁੰਦਾ, ਉਦੋਂ ਹੀ ਬਸ ਸਭ ਕੁਝ ਹੁੰਦਾ। ਤੇ ਉਦੋਂ ਹੀ 65 ਚ ਪਤਾ ਨਹੀਂ 71 ਚ ਜਦੋਂ ਲੜਾਈ ਲੱਗੀ ਸੀਗੀ ਤੇ ਆਪਣੇ ਮਤਲਬ ਕਿ ਅੱਗੇ ਚਲੇ ਗਏ ਸੀਗੇ, ਉਦੋਂ ਉਸ ਗੁਰਦੁਆਰੇ ਵਿੱਚ ਅਖੰਡ ਪਾਠ ਕਰਾਇਆ ਸੀਗਾ 3 ਦਿਨ ਦਾ, ਅਖੰਡ ਪਾਠ ਕਰਾ ਕੇ ਆਏ ਸੀਗੇ।
Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਜ਼ਿਲ੍ਹਾ ਤਰਨਤਾਰਨ ਦੇ ਨੌਸ਼ਹਿਰਾ ਢਾਲਾ ਪਿੰਡ ਦੇ ਵਿੱਚ। ਪ੍ਰਚਾਰ ਇਹ ਹੋ ਰਿਹਾ ਕਿ ਜੰਗਬੰਦੀ ਜਿਹੜੀ ਹੋ ਸਕਦੀ ਹੈ ਔਰ ਜੰਗ ਦੇ ਐਲਾਨ ਹੈ ਜਿਹੜੇ ਭਾਰਤ ਸਰਕਾਰ ਲਗਾਤਾਰ ਜਿਹੜੀ ਆ ਉਹ ਸਖਤ ਕਦਮ ਚੱਕ ਰਹੀ ਆ ਔਰ ਬੀਤੇ ਕੱਲ 7 ਮਈ ਨੂੰ ਮੌਕ ਡਰਿੱਲ ਦੇ ਐਲਾਨ ਕੀਤੇ ਗਏ ਆ, ਬਲੈਕ ਆਊਟ ਦੇ ਜਿਹੜੇ ਐਲਾਨ ਆ ਉਹ ਕੀਤੇ ਗਏ ਆ। ਦੇਸ਼ ਭਰ ਦੇ ਪੂਰੇ ਸੂਬਿਆਂ ਦੇ ਵਿੱਚ ਕੱਲ ਨੂੰ 7 ਮਈ ਨੂੰ ਮੌਕ ਡਰਿੱਲ ਕੀਤੀ ਜਾਣੀ ਆ, ਬਲੈਕ ਆਊਟ ਕੀਤਾ ਜਾਣਾ। ਔਰ ਬੀਤੇ ਦਿਨਾਂ ਦੇ ਵਿੱਚ ਜ਼ਿਲ੍ਹਾ ਫਿਰੋਜ਼ਪੁਰ ਦੇ ਚਾਹੇ ਗੱਟੀ ਰੱਜੋਕੇ ਦੀ ਪਿੰਡ ਦੀ ਗੱਲ ਹੋਵੇ, ਚਾਹੇ ਹੋਰ ਫਿਰੋਜ਼ਪੁਰ ਦੇ ਵਿੱਚ ਜਿਹੜੇ ਬਾਰਡਰ ਤੇ ਪਿੰਡ ਪੈਂਦੇ ਆ ਉਹਨਾਂ ਦੀ ਗੱਲ ਹੋਵੇ, ਉੱਥੇ ਵੀ ਜਿਹੜਾ ਬਲੈਕ ਆਊਟ ਆ ਜਿਹੜਾ 1 ਘੰਟੇ ਦਾ ਕੀਤਾ ਗਿਆ ਔਰ ਕਿਸਾਨ ਆ ਜਿਹੜੇ ਖੇਤਾਂ ਦੇ ਵਿੱਚ ਕੰਮ ਕਰ ਰਹੇ ਸੀ। ਰੋਜ਼ਮਰਾ ਦੀ ਜ਼ਿੰਦਗੀ ਦੇ ਵਾਂਗ ਜਿਵੇਂ ਪਹਿਲਾਂ ਬਾਰਡਰ ਏਰੀਏ ਦੇ ਲੋਕਾਂ ਦੀ ਜ਼ਿੰਦਗੀ ਚੱਲਦੀ ਸੀਗੀ, ਉਵੇਂ ਹੀ ਹੁਣ ਚੱਲ ਰਹੀ ਆ। ਔਰ ਬਾਰਡਰ ਏਰੀਏ ਤੇ ਜ਼ੀਰੋ ਲਾਈਨ ਤੇ ਆ ਕੇ ਹਾਲਾਤ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਇੱਥੇ ਹਾਲਾਤ ਅਸਲ ਦੇ ਵਿੱਚ ਕੀ ਆ। ਇਹ ਵੀਰ ਖੇਤਾਂ ਦੇ ਵਿੱਚ ਕੰਮ ਕਰ ਰਹੇ ਸੀ, ਇਹਨਾਂ ਨਾਲ ਗੱਲਬਾਤ ਕਰਦੇ ਆ। ਕੀ ਹਾਲ ਚਾਲ ਹੈ ਬਾਈ?
ਠੀਕ ਠਾਕ ਵੀਰੇ।
ਠੀਕ ਠਾਕ ਹੋ ਜੀ?
ਬਈ ਕੀ ਹਾਲਾਤ ਹੈ ਇਸ ਏਰੀਏ ਦੇ ਵਿੱਚ? ਆਪਾਂ ਬਿਲਕੁਲ ਜ਼ੀਰੋ ਲਾਈਨ ਤੇ ਖੜੇ ਆ। ਜਿਵੇਂ ਪ੍ਰਚਾਰ ਇਹ ਹੋ ਰਿਹਾ ਕਿ ਜੰਗ ਲੱਗ ਸਕਦੀ ਹੈ, ਐਲਾਨ ਹੋ ਗਿਆ, ਮੌਕ ਡਰਿੱਲ ਦੀ ਗੱਲ ਹੋਵੇ, ਬਲੈਕ ਆਊਟ ਦੀ ਗੱਲ ਹੋਵੇ।
ਇਹ ਤਾਂ ਵੀਰੇ ਸਭ ਖਬਰਾਂ 'ਚ ਹੀ ਸੁਣਦਾ ਆਉਂਦਾ ਵੀ ਸਾਡੇ ਤੇ ਇੱਥੇ ਕੋਈ ਇਹੋ ਜਿਹਾ ਕੋਈ ਮਸਲਾ ਨਹੀਂ ਗਾ ਆਣਾ। ਅਸੀਂ ਤਾਂ ਰੋਜ਼ ਆਮ ਆਪਣੀ ਜ਼ਿੰਦਗੀ ਜੀ ਰਹੇ ਹਾਂ ਨਾ।
ਜੀ।
ਖੇਤੀਬਾੜੀ ਕਰ ਰਹੇ ਹਾਂ, ਨਾ ਕੋਈ ਸਾਨੂੰ ਰੋਕਿਆ ਟੋਕਿਆ ਇੱਥੇ। ਹਾਂ, ਬਲੈਕ ਆਊਟ ਤਾਂ ਮੈਂ ਤੁਹਾਡੇ ਤੋਂ ਸੁਣਿਆ ਬਲੈਕ ਆਊਟ ਹੋ ਰਿਹਾ ਹਨਾ, ਵੀ ਇੱਥੇ ਕੋਈ ਇਨਫੋਰਮੇਸ਼ਨ ਨਹੀਂ ਗੀ ਇਹੋ ਜਿਹੀ।
ਜੀ।
ਬਾਕੀ ਅਸੀਂ ਆਪਣੀ ਖੇਤੀ ਕਰ ਰਹੇ ਹਾਂ, ਤਾਰਾਂ ਤੋਂ ਅੱਗੇ ਵੀ ਜਾ ਰਹੇ ਹਾਂ ਆਪਣਾ ਸਭ।
ਹੁਣ ਵੀ ਤਾਰਾਂ ਤੋਂ ਅੱਗੇ ਜਾ ਕੇ ਤੁਸੀਂ ਆਪਣੇ ਖੇਤਾਂ 'ਚ ਕੰਮ ਕਰਦੇ ਹੋ?
ਹਾਂ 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 ਵੀਰੇ, ਕੰਮ ਕਰ ਸਕਦੇ ਹਾਂ। ਜਦੋਂ ਆਪਣਾ ਜਿਸ ਦਿਨ ਆਪਣੇ ਗੇਟ ਦੀ ਵਾਰੀ ਆ, ਆਪਾਂ ਉਸ ਦਿਨ ਜਾ ਕੇ ਆਪਣਾ ਕੰਮ ਕਰ ਸਕਦੇ ਹਾਂ ਜੀ।
ਜੀ। ਇਹ ਟਾਈਮ ਵੀ ਦਿੰਦੇ ਆ ਬਈ, ਘੰਟੇ ਵੰਡ ਕੇ ਦਿੰਦੇ ਆ ਕੰਮ ਕਰਨ ਦੇ ਲਈ ਜਾਂ 5-7 ਘੰਟੇ?
ਇੱਦਾਂ ਵੀ ਸਵੇਰੇ 9 ਵਜੇ ਤੋਂ ਲੈ ਕੇ ਤੇ ਸ਼ਾਮੀ 5 ਵਜੇ ਤੱਕ ਆਪਾਂ ਆ ਜਾ ਸਕਦੇ ਹਾਂ। 5 ਵਜੇ ਫਿਰ ਇਹਨਾਂ ਗੇਟ ਬੰਦ ਕਰ ਦੇਣਾ ਹੁੰਦਾ।
ਜੇਕਰ ਪੂਰੇ ਦਿਨ ਦੇ ਵਿੱਚ ਕਿਸੇ ਨੇ ਕੰਮ ਕਰਨਾ, ਤੂੜੀ ਬਣਾਉਣੀ ਹੈ, ਉਹ ਪਰਮਿਸ਼ਨ ਲੈਣੀ ਪੈਂਦੀ ਹੈ ਜਾਂ ਪਰਮਿਸ਼ਨ ਲੈ ਬਿਨਾਂ ਵੀ ਤੁਸੀਂ ਜਾ ਸਕਦੇ?
ਉਹਨਾਂ ਨੇ ਪਰਮਿਸ਼ਨ ਤਾਂ ਲੈਣੀ ਪੈਂਦੀ ਹੈ ਨਾ, ਗੇਟ ਪਾਸ ਬਣੇ ਪਏ ਆ। ਤੇ ਜਿਹੜਾ ਜਿਹਦਾ ਗੇਟ ਪਾਸ ਨਹੀਂ, ਉਹਨੂੰ ਆਧਾਰ ਕਾਰਡ ਤੇ ਲੇਬਰ ਨੂੰ ਆਪਾਂ ਆਧਾਰ ਕਾਰਡ ਤੇ ਦਿਖਾ ਕੇ ਵਿੱਚ ਮਤਲਬ ਕਿ ਸ਼ੋਅ ਐਜ਼ ਅ ਲੇਬਰ ਖੜ ਸਕਦੇ ਆ ਆਪਾਂ।
ਤੁਸੀਂ ਤੁਹਾਡਾ ਜਿਵੇਂ ਉੱਥੇ ਖੇਤ ਆ, ਤੁਸੀਂ ਲੇਬਰ ਲੈ ਕੇ ਜਾਣੀ ਆ, ਤਾਂ ਤੁਹਾਨੂੰ ਉਹਨਾਂ ਦੇ ਆਧਾਰ ਕਾਰਡ ਦਿਖਾਉਣੇ ਪੈਣਗੇ?
ਹਾਂ ਹਾਂ, ਮੈਨੂੰ ਆਧਾਰ ਕਾਰਡ ਦਿਖਾਉਣੇ ਪੈਣਗੇ ਆਪਣੀ ਲੇਬਰ ਦੇ ਨਾਲ। ਪਰਚੀ ਬੰਦ ਚੌਂਕੀ ਤੋਂ ਮਿਲਦੀ ਆ ਉਹ ਪਰਚੀ ਦਿਖਾਉਣੀ ਪੈਂਦੀ ਨਾਲ ਲੈ ਕੇ ਸਰਪੰਚ ਦੇ ਬਕਾਇਦਾ ਸਾਈਨ ਹੁੰਦੇ ਉੱਤੇ ਉਹਦੇ।
ਜੀ।
ਰਿਸਪੌਂਸਿਬਿਲਟੀ
ਉਹ ਵੀ ਮੇਰੀ ਰਿਸਪੌਂਸਿਬਿਲਟੀ ਤੇ ਇਹ ਬੰਦੇ ਜਾ ਰਹੇ, ਮੈਂ ਲੈ ਕੇ ਜਾ ਰਿਹਾ।
ਜ਼ਿੰਮੇਵਾਰੀ ਤੁਹਾਡੀ ਹੁੰਦੀ ਆ।
ਹਾਂ ਹਾਂ, ਜਿਵੇਂ ਕਿ ਹੁਣ ਮੈਂ ਤੁਹਾਨੂੰ ਵੀ ਵੈਸੇ ਚਲੋ ਬਿਨਾਂ ਮਤਲਬ ਕਿ ਵੈਸੇ ਕਿਸਾਨ ਮਜ਼ਦੂਰ ਬਣਾ ਕੇ ਤੁਹਾਨੂੰ ਵੀ ਖੜ ਸਕਦਾ ਮੈਂ।
ਜੀ।
ਹਾਂਜੀ, ਤੁਹਾਡਾ ਆਧਾਰ ਕਾਰਡ ਲਾਜ਼ਮੀ ਹੋਣਾ ਚਾਹੀਦਾ ਤੁਹਾਡੇ ਕੋਲ। ਬਸ ਇੰਨਾ।
ਜੀ। ਬਾਈ ਤੁਸੀਂ ਵੀ, ਤੁਹਾਡੀ ਵੀ ਜ਼ਮੀਨ ਤਾਰੋਂ ਪਾਰ ਹੀ ਪੈਂਦੀ ਹੈ?
ਹਾਂਜੀ, ਸਾਡੀ ਵੀ ਜ਼ਮੀਨ ਤਾਰਾਂ ਤੋਂ ਪਾਰ ਪੈਂਦੀ ਆ। ਬਾਕੀ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆ ਰਹੀ ਕਿ ਜਿਵੇਂ ਸਾਰੇ ਕਹੀ ਜਾਂਦੇ ਲੜਾਈ ਲੱਗ ਗਈ, ਇੱਦਾਂ ਟੈਂਕ ਆ ਗਏ, ਉਹ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆ। ਸਾਰੇ ਮਤਲਬ ਕਿ ਨੋਰਮਲ ਜਿਵੇਂ ਪਹਿਲਾਂ ਦਿਨਾਂ 'ਚ ਕੰਮ ਚੱਲਦਾ ਸੀ, ਉੱਦਾਂ ਹੀ ਹੁਣ ਕੰਮ ਚੱਲ ਰਿਹਾ ਵਾ ਤੇ ਕੋਈ ਪ੍ਰੋਬਲਮ ਨਹੀਂ ਇੱਦਾਂ ਲੜਾਈ।
65 ਬਈ
ਖਬਰਾਂ 'ਚ ਹੀ ਸੁਣਦੇ ਆ ਵੀ ਆਪਣੀਆਂ ਤੋਪਾਂ, ਇੰਨੇ ਟੈਂਕ ਆ, ਆ ਵਾ ਕੁਝ ਆ, ਬਸ ਵੀ ਇੱਥੇ ਤਾਂ ਕੁਝ ਵੀ ਨਹੀਂ ਦੇਖਿਆ ਅਸੀਂ ਅਜੇ।
ਤੁਸੀਂ ਇੱਥੇ ਕੁਝ ਵੀ ਨਹੀਂ ਦੇਖਿਆ?
ਅਸੀਂ ਇੱਥੇ ਕੁਝ ਵੀ ਦੇਖਿਆ ਜੀ। ਨਾਰਮਲ ਆ, ਜਿਵੇਂ ਪਹਿਲਾਂ ਸੀ ਉਦਾਂ ਹੀ ਅਸੀਂ ਆ ਖੇਤ ਵਾਹੁੰਦੇ ਤੁਹਾਡੇ ਸਾਹਮਣੇ ਆਪਣੇ ਨਾਰਮਲ ਕੰਮ ਕਰਦੇ
ਆ, ਆਪਣਾ ਝੋਨੇ ਲਾਉਣ ਦੀ ਤਿਆਰੀ 'ਚ ਆ ਜੀ ਅਸੀਂ।
ਜੀ।
ਹਾਂ
ਬਈ ਜਿਵੇਂ 65 71 ਦੀ ਗੱਲ ਕਰ ਲਈਏ, ਉਦੋਂ ਵੀ ਭਾਰੀ ਨੁਕਸਾਨ, ਚਾਹੇ ਉਧਰਲੇ ਲੋਕ ਹੋਣ ਚਾਹੇ ਇੱਧਰਲੇ ਲੋਕ ਹੋਣ, ਭਾਰੀ ਨੁਕਸਾਨ ਝੱਲਿਆ। ਨੁਕਸਾਨ ਲੋਕਾਂ ਨੂੰ ਝੱਲਣਾ ਪੈਂਦਾ, ਪਰ ਜਿਹੜੇ ਸਿਆਸੀ ਲੋਕ ਹੁੰਦੇ ਆ ਉਹ ਤਾਂ ਰੋਟੀਆਂ ਸੇਕਣ ਦੇ ਲਈ ਆਉਂਦੇ ਆ, ਬਾਅਦ ਚ ਚਲੇ ਜਾਂਦੇ ਆ।
ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈ।
ਚਲੋ ਅਸੀਂ ਤਾਂ ਨਿੱਕੇ ਸੀਗੇ ਉਦੋਂ ਹਨਾ, ਉੱਜੜਦਾ ਪੰਜਾਬ ਹੀ ਆ।
ਬਿਲਕੁਲ, ਚਾਹੇ ਉਧਰਲਾ ਹੋਵੇ ਚਾਹੇ ਇੱਧਰਲਾ ਹੋਵੇ।
ਇੱਧਰਲਾ ਹੋਵੇ ਚਾਹੇ ਉੱਧਰਲਾ ਹੋਵੇ। ਕੱਲ ਮੈਂ ਕਿਤੇ ਪੜ੍ਹ ਰਿਹਾ ਸੀ ਹਨਾ ਵੀ ਇਹ ਲੜਾਈ ਗੁਜਰਾਤ ਤੋਂ ਕਿਉਂ ਨਹੀਂ ਸ਼ੁਰੂ ਕਰਦੇ?
ਪੰਜਾਬ ਵਾਲੇ ਬਾਰਡਰ ਬੰਦ ਕਰ ਦਿੱਤੇ ਪਰ ਉਹ ਹਲੇ ਵੀ ਖੁੱਲ੍ਹਾ।
ਗੁਜਰਾਤ ਵਾਲੇ ਉਹ ਬੰਦਰਗਾਹ ਸਾਰੀਆਂ ਚੱਲ ਰਹੀਆਂ।
ਜਦੋਂ ਕਿਤੇ ਇਸ ਗੇਟ ਆ ਵਾਹਗਾ ਬਾਰਡਰ ਖੁੱਲਣ ਦਾ ਨਾਂ ਆਉਂਦਾ, ਜ਼ਿਕਰ ਆਉਂਦਾ, ਉਦੋਂ ਹੀ ਇਹਨਾਂ ਦਾ ਕੋਈ ਨਾ ਕੋਈ ਅਟੈਕ ਹੁੰਦਾ, ਉਦੋਂ ਹੀ ਬਸ ਸਭ ਕੁਝ ਹੁੰਦਾ ਤੇ ਉਦੋਂ ਹੀ ਮਤਲਬ ਕਿ ਜੰਗ ਵਰਗੇ ਹਾਲਾਤ ਬਣਦੇ ਆ ਵੀ ਜਦੋਂ
ਤੁਹਾਨੂੰ ਇਹ ਲੱਗਦਾ ਕਿ ਕਾਰਨ ਵੀ ਇਹ ਬਾਰਡਰ ਵਪਾਰ ਆ ਜਿਹੜਾ ਸ਼ੁਰੂ ਹੋਣ ਹੀ ਨਹੀਂ ਦੇਣਾ ਚਾਹੁੰਦੇ ਜਾਂ ਕਾਰਨ?
ਵਪਾਰ ਸ਼ੁਰੂ ਹੋਣ ਨਹੀਂ ਦੇਣੇ ਚਾਹੁੰਦੀ ਮੋਦੀ ਸਰਕਾਰ ਜਿਵੇਂ ਹੈ ਜੇ ਗੁਜਰਾਤ ਤੋਂ, ਕਿਉਂਕਿ ਸਭ ਕੁਝ ਅਡਾਨੀ ਦਾ ਕਰਕੇ ਸਭ ਕੁਝ ਮਤਲਬ ਕਿ ਉਹਦੇ ਪਿਆਦੇ ਹੀ ਆ ਯਾਰ, ਅੱਗੇ ਸਭ ਚੱਲਣ ਦਾ। ਮੇਰੀ ਜਿੱਥੋਂ ਤੱਕ ਸੋਚ ਆ।
ਗੱਲ ਇਹ ਹੈ ਕਿ ਕੋਆਪਰੇਟਿਵ ਘਰਾਣਿਆਂ ਨੂੰ ਇਹ ਥੋੜਾ ਜ਼ਿਆਦਾ ਅੱਗੇ ਲਿਆਉਣਾ ਚਾਹੁੰਦੇ ਆ ਤੇ ਜੇ ਨਾਰਮਲ ਕੋਈ ਵਪਾਰੀ ਵੀ ਆ, ਨਾਰਮਲ ਕਿਸਾਨ ਵੀ ਆ, ਉਹਨੂੰ ਪਿੱਛੇ ਪਛਾੜਦੇ ਆ।
ਜੀ ਬਈ ਯਾਰ, ਆਪਾਂ ਪਿੰਡ ਪਰਲੇ ਪਾਸੇ ਪਾਕਿਸਤਾਨ ਦਾ ਦੇਖ ਰਹੇ ਹਾਂ, ਇੱਕ ਵਾਰੀ ਕੈਮਰਾਮੈਨ ਨੂੰ ਬੇਨਤੀ ਹੈ ਜ਼ੂਮ ਕਰਕੇ ਦਿਖਾ ਵੀ ਦਿੱਤਾ ਜਾਵੇ, ਇਹ ਕਿਹੜਾ ਪਿੰਡ ਆ ਪਰਲੇ ਪਾਸੇ?
ਇਹ ਜੀ ਪਿੰਡ ਹੈਗਾ ਵਾ ਪਢਾਣਾ, ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਆ ਇਹ ਪਿੰਡ ਇਹ, ਕਿਉਂਕਿ ਉੱਥੋਂ ਵੀਡੀਓ ਕਾਫੀ ਪਾਈ ਜਾਂਦੀਆਂ ਕਿ ਇਹ ਪੰਜਾਬ ਦਾ ਪਹਿਲਾ ਪਿੰਡ ਨੌਸ਼ਹਿਰਾ ਢਾਲਾ, ਪਢਾਣੇ ਤੋਂ ਗੁਰਦੁਆਰਾ ਸਾਹਿਬ ਸਭ ਕੁਝ ਦਿਖਦਾ। ਇਹ ਪਿੰਡ ਪਢਾਣਾ ਜੀ। ਲਾਹੌਰ ਜ਼ਿਲ੍ਹੇ ਦਾ ਪਿੰਡ ਪਢਾਣਾ।
ਅੱਛਾ, ਜ਼ਿਲ੍ਹਾ ਲਾਹੌਰ ਪੈ ਜਾਂਦਾ।
ਜ਼ਿਲ੍ਹਾ ਲਾਹੌਰ ਪੈ ਜਾਂਦਾ, ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਉੱਥੇ।
ਪੜਾਣੇ।
ਪਢਾਣੇ, ਹਾਂ।
ਜੀ।
ਹਾਂਜੀ।
ਹੱਦਾਂ ਬਣ ਗਈਆਂ ਬਾਈ, ਸਰਹੱਦਾਂ ਬਣ ਗਈਆਂ, ਪਰ ਆਵਾਜ਼ ਉਸੇ ਤਰ੍ਹਾਂ ਹੀ ਅੱਜ ਵੀ ਸੁਣਦੀ ਹੈ।
ਉਸੇ ਤਰ੍ਹਾਂ ਹੀ ਆ ਵੀਰੇ, ਇਦਾਂ ਹੀ ਆ। ਜਦੋਂ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਦੇ ਆਏ, ਜਦੋਂ 65 ਚ ਪਤਾ ਨਹੀਂ 71 ਚ ਜਦੋਂ ਲੜਾਈ ਲੱਗੀ ਸੀਗੀ ਤੇ ਆਪਣੇ ਮਤਲਬ ਕਿ ਅੱਗੇ ਚਲੇ ਗਏ ਸੀਗੇ, ਉਦੋਂ ਉਸ ਗੁਰਦੁਆਰੇ ਵਿੱਚ ਅਖੰਡ ਪਾਠ ਕਰਾਇਆ ਸੀਗਾ 3 ਦਿਨ ਦਾ। ਅਖੰਡ ਪਾਠ ਕਰਾ ਕੇ ਆਏ ਸੀਗੇ। ਹਾਂ।
ਆਪਣੇ ਫੌਜੀ?
ਆਪਣੇ ਫੌਜੀ ਨਹੀਂ, ਮਤਲਬ ਕਿ ਆਪਣੇ ਪਿੰਡ ਵੱਲੋਂ। ਇੱਥੋਂ ਪਿੰਡ ਵੱਲੋਂ ਉੱਥੇ ਅਖੰਡ ਪਾਠ ਗੁਰੂ ਹਰਗੋਬਿੰਦ ਸਾਹਿਬ ਦੇ ਗੁਰਦੁਆਰੇ ਵਿੱਚ ਕਰਾ ਕੇ ਆਏ ਸੀ।
ਅੱਛਾ, ਲੋਕ ਪਿੰਡ ਵੱਲੋਂ। ਜੀ।
ਹਾਂਜੀ ਹਾਂਜੀ।
ਬਈ ਲੋਕ ਵੰਡੇ ਗਏ, ਹੱਦਾਂ ਸਰਹੱਦਾਂ ਬਣ ਗਈਆਂ, ਪਰ ਆਵਾਜ਼ਾਂ ਕੈਦ ਨਹੀਂ ਹੋਈਆਂ। ਜਿਹੜੀ ਮਹਿਸੂਸ ਤਾਂ ਹੁੰਦੀ ਆ, ਉਹ ਅੱਜ ਵੀ ਉਹੀ ਮਹਿਸੂਸ ਹੁੰਦੀ ਆ।
ਯਾਰ।